ਉਹ ਮਸ਼ੀਨ ਦਾ ਜਦੋਂ ਐਕਚੁਅਲ ਜਿਹੜੀ ਅਸੀਂ ਕਹਿੰਦੇ ਨਾ ਟੈਸਟਿੰਗ ਹੁੰਦੀ ਹੈ, ਉਹ ਖੇਤਾਂ ਦੇ ਵਿੱਚ ਨਿਕਲ ਕੇ ਆਉਂਦੀ ਹੈ, ਜਦੋਂ ਕਿਸਾਨ ਆ ਕੇ ਫੀਡਬੈਕ ਦਿੰਦਾ ਵੀ ਤੁਹਾਡੀ ਮਸ਼ੀਨ ਲਿੱਤੀ ਸੀ।
ਕੋਈ ਵੀ ਇੰਪਲੀਮੈਂਟ ਅਸੀਂ ਸੁਧਾਰ ਕਰ ਰਹੇ ਹਾਂ ਜਾਂ ਕੋਈ ਵੀ ਨਵਾਂ ਲਾਂਚ ਕਰ ਰਹੇ ਹਾਂ, ਉਹਦੀਆਂ ਅਸੀਂ ਪਹਿਲਾਂ ਸੋਲਿਡ ਵਰਕ 'ਤੇ ਡਰਾਇੰਗਾਂ ਤਿਆਰ ਕਰਦੇ ਹਾਂ। ਫਿਰ ਉਸ ਤੋਂ ਬਾਅਦ ਬਣਨ ਤੋਂ ਬਾਅਦ ਉਹਦੀ ਟੈਸਟਿੰਗ ਵਗੈਰਾ ਫੀਲਡ 'ਚ ਉਹ ਪ੍ਰੋਪਰ ਕੀਤੀ ਜਾਂਦੀ ਹੈ।
ਅਸੀਂ ਕੋਸ਼ਿਸ਼ ਕਰਦੇ ਹਾਂ ਅਸੀਂ ਪ੍ਰੋਡਕਟ ਚਾਹੇ ਇੱਕ ਪੀਸ ਦਈਏ ਕਿਸੇ ਨੂੰ ਇੱਕ ਡਿਸਟ੍ਰਿਕਟ ਦੇ ਵਿੱਚ, ਤਾਂ ਉਹ ਜਦੋਂ ਜਾਂਦਾ ਚਲਾਉਂਦਾ, ਉਹ ਸਾਨੂੰ ਫੀਡਬੈਕ ਦਿੰਦਾ, ਉਹ ਫੀਡਬੈਕ ਸਾਡਾ ਐਕਚੁਅਲ ਫੀਡਬੈਕ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਤੇ ਅਸੀਂ ਤੁਹਾਨੂੰ ਲੈ ਕੇ ਆਏ ludhiana ਦੇ ਸਾਹਨੇਵਾਲ ਵਿਖੇ, ਜਿੱਥੇ ਇੰਡੀਆ ਐਗਰੀ ਪ੍ਰੋਗਰੈਸ ਐਗਜ਼ੀਬਿਸ਼ਨ ਲੱਗੀ ਹੈਗੀ, kisan mela ਲੱਗਿਆ ਕਿਸਾਨ ਭਰਾਵਾਂ ਵਾਸਤੇ ਤੇ ਨਵੀਂ ਨਵੀਂ ਤਕਨੀਕ ਨੂੰ ਇੱਥੇ ਲੈ ਕੇ ਆਇਆ ਗਿਆ ਹੈਗਾ। ਕੰਬਾਈਨ ਤੋਂ ਲੈ ਕੇ ਰੋਟਾਵੇਟਰ ਔਰ ਸੁਪਰ ਸੀਡਰ ਵਗੈਰਾ, ਹਰ ਚੀਜ਼ ਤਰ੍ਹਾਂ ਦੀ ਜਿਹੜੀ ਟੈਕਨੋਲੋਜੀ ਇੱਥੇ ਪ੍ਰੈਜ਼ੈਂਟ ਕੀਤੀ ਗਈ ਹੈਗੀ ਹੈ। ਤੇ ਅਸੀਂ ਖੜੇ ਹਾਂ ਇੱਕ ਸਟਾਲ ਦੇ ਉੱਤੇ, ਜਿੱਥੇ ਅਸੀਂ ਟੈਕਨੋਲੋਜੀ ਦੇਖੀ, ਬਹੁਤ ਨਵੀਂ ਤਰ੍ਹਾਂ ਦੀ ਟੈਕਨੋਲੋਜੀ ਸੀਗੀ ਔਰ ਬਹੁਤ ਹੀ ਹਾਈ ਟੈਕ ਟੈਕਨੋਲੋਜੀ ਯੂਜ਼ ਕੀਤਾ ਗਿਆ ਹੈਗਾ। ਪਰਮ ਐਗਰੋ ਇੰਡਸਟਰੀ ਹੈਗੀ ਹੈ ਤੇ ਮੇਰੇ ਨਾਲ ਮੌਜੂਦ ਨੇ ਸਾਹਿਲ ਜੀ, ਜਿਹੜੇ ਤੇ ਸੇਲਸ ਦੇਖਦੇ ਨੇ। ਸਰ, ਕਿਸ ਤਰ੍ਹਾਂ ਦੇਖ ਰਹੇ ਹੋ? ਸਭ ਤੋਂ ਪਹਿਲੀ ਗੱਲ ਵੀ ਐਗਜ਼ੀਬਿਸ਼ਨ ਜਿਹੜੀ ਹੈਗੀ ਹੈ, ਇਹਦੇ ਵਿੱਚ ਪ੍ਰੋਫਿਟ ਕੀ ਹੁੰਦਾ ਹੈਗਾ, ਕਿਸਾਨ ਕਿੱਥੇ ਤੱਕ ਆ ਜਾਂਦੇ ਨੇ?
ਬੇਸਿਕਲੀ ਸਰ, ਜਿਹੜੀ ਇਹ ਐਗਜ਼ੀਬਿਸ਼ਨ ਹੈ ludhiana ਐਗਰੀ ਐਕਸਪੋ, ਇਹ ਪੰਜਵਾਂ ਐਡੀਸ਼ਨ ਹੈ ਸਾਹਨੇਵਾਲ ਦੇ ਵਿੱਚ। ਸਭ ਤੋਂ ਪਹਿਲੇ ਤਾਂ ਸਾਨੂੰ ਨਜ਼ਦੀਕ ਹੈਗੀ ਹੈ, ਧੂਰੀ ਸਾਡਾ ਪਲਾਂਟ ਹੈਗਾ ਪਰਮ ਐਗਰੋ ਇੰਡਸਟਰੀ ਧੂਰੀ ਬਾਈਪਾਸ ਸੰਗਰੂਰ ਦੇ ਵਿੱਚ, ਔਰ ਉੱਥੇ ਸਾਡੇ ਕੋਲ ਸਾਰੀ ਫੈਸਿਲਿਟੀਜ਼ ਹੈਗੀਆਂ ਨੇ। ਸਾਡੀ ਪਾਊਡਰ ਕੋਟਿੰਗ ਹੁੰਦੀ ਹੈ, C N C V M C ਹੈਗੀ ਹੈ। ਪਹਿਲੇ ਅਸੀਂ ਗੇਅਰ ਬਣਾ ਰਹੇ ਸੀ, ਮੇਨ ਸਾਨੂੰ ਗੇਅਰ ਕਰਕੇ ਜਾਣਿਆ ਜਾਂਦਾ ਸੀ। ਗੇਅਰ ਤੋਂ ਬਾਅਦ ਆਪਣਾ ਰੋਟਾਵੇਟਰ ਬਣਾਉਣ ਕਰਕੇ, ਸ਼ਾਰਟ ਬਲਾਸਟਿੰਗ ਦੀ ਮਸ਼ੀਨਾਂ ਹੋਣ ਕਰਕੇ ਪਾ ਜਿਹੜੀ ਪਕੜ ਆਉਂਦੀ ਹੈ ਪੇਂਟ ਦੀ, ਉਹ ਵੀ ਬਹੁਤ ਵਧੀਆ ਆਉਂਦੀ ਹੈ। ਗੇਅਰ ਦੀ ਕੁਆਲਿਟੀ ਵਧੀਆ ਹੋ ਗਈ, ਪ੍ਰੋਡਕਟ ਦੀ ਕੁਆਲਿਟੀ ਵਧੀਆ ਹੋ ਗਈ। ਲੇਕਿਨ ਜਦੋਂ ਅਸੀਂ ਸੇਲ ਕਰਨ ਜਾਂਦੇ ਹਾਂ ਤਾਂ ਸਾਡੇ ਕੋਲ ਸਾਰਿਆਂ ਕੋਲ ਕੰਪੀਟੀਸ਼ਨ ਦੇ ਵਿੱਚ ਉਹੀ ਮਾਰਕੀਟ ਰਹਿ ਜਾਂਦੀ ਸੀ। ਇਹੋ ਜਿਹੀ ਐਗਜ਼ੀਬਿਸ਼ਨ ਲੱਗਣ ਨਾਲ ਮਾਰਕੀਟ ਜਿਹੜੀ ਹੈ ਉਹ ਐਕਸਪਲੋਰ ਹੋ ਰਹੀ ਹੈ ਜੀ। ਅੱਜ ਸਾਡੇ ਕੋਲ ਬਾਹਰੋਂ ਆਏ ਨੇ ਕਸਟਮਰ, ਰਾਜਸਥਾਨ ਤੋਂ ਆਏ ਨੇ, ਯੂਪੀ ਚੋਂ ਆਏ ਨੇ ਡੀਲਰ, ਔਰ ਕੱਲ੍ਹ ਸਾਡੇ ਕੋਲ ਗੁਜਰਾਤ ਤੋਂ ਡੀਲਰ ਭਾਈ ਆਏ ਸੀਗੇ, ਮੋਰਨਿੰਗ ਦੇ ਵਿੱਚ ਹੀ ਆ ਗਏ ਸੀਗੇ, ਕਿਉਂਕਿ ਇਹਨਾਂ ਨੇ ਕੋਈ ਸਕੀਮ ਚਲਾਈ ਸੀਗੀ, ਗੌਰਮੈਂਟ ਦੀ ਸਕੀਮ ਆਤਮਾ ਸਕੀਮ, ਉਹਦੇ ਵਿੱਚ ਕਾਫੀ ਫਾਰਮਰਸ ਅਤੇ ਡੀਲਰਸ ਨੂੰ ਬੁਲਾਇਆ ਗਿਆ, ਔਰ ਇਹਨਾਂ ਵੱਲੋਂ ਡੀਲਰਸ ਵਾਸਤੇ ਅਲੱਗ ਤੋਂ ਰੂਮ ਵਗੈਰਾ ਵੀ ਪ੍ਰੋਵਾਈਡ ਕਰਾਈ ਗਏ ਹੈ, ਫੈਸਿਲਿਟੀਜ਼ ਦਿੱਤੀ ਗਈਆਂ, ਹੋਟਲਸ ਦਿੱਤੇ ਗਏ ਨੇ, ਤਿੰਨ ਸੌ ਕਿਲੋਮੀਟਰ ਤੋਂ ਦੂਰੋਂ ਆ ਰਹੇ ਅਤੇ ਉਹ ਇੱਦਾਂ ਦੇ ਜੇ ਉਪਰਾਲੇ ਉਪਰਾਲੇ ਕੀਤੇ ਜਾਣ ਤਾਂ ਸਾਡੇ ਲਈ ਬਹੁਤ ਵਧੀਆ, ਐਜ਼ ਏ ਮੈਨੂਫੈਕਚਰ ਨਾ ਬਹੁਤ ਫੈਸਿਲਿਟੀ ਮਿਲਦੀ ਹੈ।
ਤੇ ਆਪਣਾ ਪਰਮ ਐਗਰੋ ਜਿਹੜਾ ਹੈਗਾ ਡਿਸਪਲੇ ਕੀਤੀਆਂ ਨੇ ਮਸ਼ੀਨਾਂ, ਟੈਕਨੋਲੋਜੀ ਬਾਰੇ ਮੈਂ ਆਪਾਂ ਜਾਣਕਾਰੀ ਲੈ ਲਈਏ, ਕਿਉਂਕਿ ਕਿਸਾਨ ਜਿਹੜੇ ਹੈਗੇ ਨੇ ਉਹ ਹਮੇਸ਼ਾ ਟੈਕਨੋਲੋਜੀ ਨੂੰ ਲੈ ਕੇ ਬਹੁਤ ਹੀ ਉਤਸੁਕ ਰਹਿੰਦੇ ਨੇ ਉਹਨਾਂ।
ਜੀ ਜੀ ਥੋੜ੍ਹਾ ਮੈਂ ਤੁਹਾਨੂੰ ਸਰ, ਤੁਸੀਂ ਇਹ ਦੇਖੋਗੇ ਸਾਡੇ ਦੋ ਤਰ੍ਹਾਂ ਦੇ ਮਾਡਲ ਹੈ ਵੀਡਰ ਦੇ। ਇੱਕ ਤਾਂ ਆਹ ਮਾਡਲ ਹੈਗਾ, ਇਹਦੇ ਬੈਕ ਸਾਈਡ 'ਤੇ ਅਸੀਂ ਰੱਖਿਆ ਵੀ ਮਿੱਟੀ ਦੇ ਵਿੱਚ ਜਿਸ ਤਰ੍ਹਾਂ ਵੀ ਕਸਟਮਾਈਜ਼ ਕਰਕੇ ਅਸੀਂ ਇਹਨੂੰ ਬਣਾਇਆ ਹੈਗਾ।
ਇੱਕ ਇਸ ਤੋਂ ਪਹਿਲੇ ਮਾਡਲ ਹੈਗਾ, ਉਹ ਵੀ ਡਿਸਪਲੇ 'ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਥਰੀ ਰੋ ਵੀਡਰ ਹੈਗਾ, ਸ਼ੂਗਰ ਕੇਨ ਵੀਡਰ ਹੈ। ਬੇਸਿਕਲੀ ਇਹ ਗੰਨੇ ਦੇ ਵੀਡਰ 'ਤੇ ਜਿਵੇਂ ਆਪਣੇ ਤਰਨਤਾਰਨ ਸਾਹਿਬ, ਰੋਪੜ ਹੈ ਜਾਂ ਹਿਮਾਚਲ ਦੇ ਕੁਛ ਬੈਲਟ ਹੈ ਜਾਂ ਸ਼ੂਗਰ ਮਿੱਲ ਹੈ, ਉੱਥੇ ਬਹੁਤ ਚੱਲਦਾ ਹੈਗਾ। ਯੂਪੀ ਦੇ ਵਿੱਚ ਸਾਡਾ ਇਹ ਪ੍ਰੋਡਕਟ ਜਾਂਦਾ ਹੈਗਾ, ਉੱਤਰਾਖੰਡ ਜਾਂਦਾ, ਐਮ ਪੀ ਮਹਾਰਾਸ਼ਟਰ ਦੇ ਵਿੱਚ ਵੀ ਡਿਮਾਂਡ ਰਹਿੰਦੀ ਹੈ ਇਹਦੀ। ਅਤੇ ਇਹ ਘੱਟੋ ਘੱਟ ਨਹੀਂ ਇਸ ਵੀਡਰ ਦੀ ਨਾ ਪਿਛਲੇ ਪੰਜ ਸੱਤ ਸਾਲਾਂ ਤੋਂ ਬਹੁਤ ਜ਼ਿਆਦਾ ਡਿਮਾਂਡ ਹੋ ਗਈ ਹੈ।
ਤੇ ਹੋਰ ਨਵੀਂ ਜਿਹੜੀ ਹੈਗੀ ਮਸ਼ੀਨਰੀ ਕਿਹੜੀ ਵਾਲੀ ਹੈਗੀ ਆ?
ਇਹਦੇ ਵਿੱਚ
ਇੱਕ ਸਾਹਮਣੇ ਮਸ਼ੀਨ ਜਿਹੜੀ ਦਿਸ ਰਹੀ ਹੈਗੀ ਹੈ, ਇਸ ਬਾਰੇ ਮਾੜੀ ਜਿਹੀ ਜਾਣਕਾਰੀ ਹੋ ਜਾਵੇ।
ਬੇਸਿਕਲੀ ਜੀ ਇਹ ਰੋਟੋ ਸੀਡਰ ਹੈ। ਰੋਟੋਵੇਟਰ ਦੇ ਉੱਪਰ ਇੱਕ ਸੀਡ ਡਰਿਲ ਲੱਗੀ ਹੋਈ ਹੈ। ਜਿਸ ਤਰ੍ਹਾਂ ਇਸ ਤੋਂ ਬਾਅਦ ਸੁਪਰ ਸੀਡਰ ਆਇਆ ਸੀਗਾ, ਠੀਕ ਹੈ। ਇਹ ਰੋਟੋ ਸੀਡਰ ਕਿਸੇ ਵੀ ਬਿਜਾਈ ਵਾਸਤੇ ਤੁਸੀਂ ਕਰਨਾ ਚਾਹੁੰਦੇ ਹੋ ਅਤੇ ਤੁਹਾਨੂੰ ਤੁਹਾਡਾ ਜੇ ਟਰੈਕਟਰ ਛੋਟਾ ਹੈਗਾ, ਉਹਦੀ ਹਾਰਸ ਪਾਵਰ ਘੱਟ ਹੈਗੀ ਹੈ, ਅਤੇ ਉਹਦੇ 'ਚ ਵੀ ਤੁਸੀਂ ਵਰਕਿੰਗ ਇਹਦੇ 'ਚ ਲੈ ਸਕਦੇ ਹੈਗੇ ਹੋ।
ਤੇ ਆਹ ਜਿਹੜੀ ਛੋਟੀ ਮਸ਼ੀਨ ਹੈ, ਇਸ ਇਹਦਾ ਕੀ ਕੰਮ ਹੈਗਾ?
ਇਹ ਛੋਟਾ ਰੋਟਾਵੇਟਰ ਹੈ ਜੀ ਤਿੰਨ ਫੁੱਟ ਦਾ। ਇਹ ਮਾਡਲ ਰੱਖਿਆ ਹੋਇਆ ਸੀ ਤਿੰਨ ਫੁੱਟ ਦਾ। ਹਿਮਾਚਲ, ਉੱਤਰਾਖੰਡ ਪਹਾੜੀ ਏਰੀਆ 'ਚ ਜਾਂ ਬਾਗਬਾਨੀ 'ਚ, ਹੋਰਟੀਕਲਚਰ 'ਚ ਇਹਦਾ ਬਹੁਤ ਬੈਨੀਫਿਟ ਹੈਗਾ। ਜਿਹੜੇ ਮਰਜ਼ੀ ਖੇਤ 'ਚ ਲੈ ਕੇ ਜਾ ਸਕਦੇ ਆ ਛੋਟੀ ਖੇਤੀ ਵਾਸਤੇ।
ਤੇ ਆਪਾਂ ਅੱਗੇ ਜਿਹੜਾ ਅ, ਤੁਹਾਡੀ ਮਸ਼ੀਨਰੀ ਕਿਹੜੀ ਟੈਕਨੋਲੋਜੀ ਜਿਹੜੀ ਨਵੀਂ ਲੈ ਕੇ ਆਏ ਹੋ?
ਮੈਂ ਤੁਹਾਨੂੰ ਸੁਪਰ ਸੀਡਰ ਦਿਖਾਉਣਾ ਚਾਹੁੰਦਾ।
ਓਕੇ ਓਕੇ ਜਿਹੜਾ ਸੁਪਰ ਸੀਡਰ ਅੱਜ ਦੀ ਡੇਟ ਦੇ ਵਿੱਚ ਹਰ ਕੰਪਨੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਅ, ਉਹਦੇ ਵਿੱਚ ਨਵੀਂ ਨਵੀਂ ਤਕਨੀਕ ਜਿਹੜੀ ਪਾਉਂਦੀ ਨੇ, ਉਹ ਕ- ਤਕਨੀਕ ਜਿਹੜੀ ਹੈਗੀ ਉਹ ਕਿਹੜੀਆਂ ਹੈਗੀਆਂ, ਉਹ ਮਾੜਾ ਜਿਹਾ ਤੁਸੀਂ ਦਿਖਾਓ।
ਬੇਸਿਕਲੀ ਸਰ ਇਹ ਸੁਪਰ ਸੀਡਰ ਦੀ ਸਟਾਰਟਿੰਗ ਹੋਈ ਸੀ, ਚੇਨ ਵਾਲਾ ਗੇਅਰ ਹੋਈ ਸੀ, ਹੋਰ ਚੀਜ਼ਾਂ ਹੋਈਆਂ ਸੀਗੀਆਂ, ਮਲਟੀ ਸਪੀਡ ਹੋ ਗਿਆ, ਉਹਦਾ ਹੈਵੀ ਡਿਊਟੀ ਹੋ ਗਿਆ। ਔਰ ਅੱਜ ਦੀ ਡੇਟ ਦੇ ਵਿੱਚ ਇਕੱਲਾ ਸੁਪਰ ਸੀਡਰ ਪੰਜਾਬ ਦੀ ਡਿਮਾਂਡ ਨਹੀਂ ਹੈਗੀ ਜਿੱਥੇ ਪਰਾਲੀ ਹੈ, ਹਰਿਆਣੇ ਦੀ ਡਿਮਾਂਡ ਨਹੀਂ ਹੈ, ਯੂਪੀ ਦੀ ਡਿਮਾਂਡ ਨਹੀਂ ਹੈ, ਐਮ ਪੀ, ਉੱਤਰਾਖੰਡ, ਮਹਾਰਾਸ਼ਟਰ ਸਭ ਪਾਸੇ ਡਿਮਾਂਡ ਆ ਰਹੀ ਹੈ। ਬੇਸਿਕਲੀ ਕੀ ਹੈ, ਸੁਪਰ ਸੀਡਰ ਬਣਾਉਣ ਵਾਲੀ ਕੰਪਨੀਜ਼ ਦੇ ਵਿੱਚ ਇੰਨਾ ਕੁ ਅੱਛਾ ਕੰਪੀਟੀਸ਼ਨ, ਹੈਲਦੀ ਕੰਪੀਟੀਸ਼ਨ ਕਰਨ ਕਰਕੇ ਹੀ ਇਹਦੀ ਟੈਕਨੋਲੋਜੀ ਜਿਹੜੀ ਉਹ ਜ਼ਿਆਦਾ ਵਧੀਆ ਹੋਈ ਹੈ। ਸਾਡੇ ਜਿਹੜੀ ਅਸੀਂ ਸੁਪਰ ਸੀਡਰ ਦੀ ਦੇ ਰਹੇ ਹਾਂ, ਇਹਦੇ 'ਚ ਸੱਤ ਫੁੱਟ, ਅੱਠ ਫੁੱਟ, ਨੌ ਫੁੱਟ, ਦਸ ਫੁੱਟ ਤੱਕ ਇਹ ਅਵੇਲੇਬਲ ਹੈਗਾ। ਔਰ ਇਹਦੇ ਵਿੱਚ ਡਿਸਕਾਂ ਵੀ ਜਿਹੜੀ ਤੁਸੀਂ ਦੇਖੋਗੇ ਪ੍ਰੋਪਰ ਮਿਲ ਰਹੀਆਂ। ਇੱਕ ਇੱਕ ਪਾਰਟ ਸਾਡੀ ਕੰਪਨੀ ਦੇ ਵਿੱਚੋਂ ਬਣ ਕੇ ਜਾਂਦਾ। ਸਾਡੇ ਬਲੇਡਸ ਆਪਣੇ ਬ੍ਰੈਂਡਿੰਗ ਦੇ ਬਣਦੇ ਹੈ, ਗਰਾਰੀਆਂ ਆਪਣੇ ਬ੍ਰੈਂਡਿੰਗ ਦੀਆਂ ਹੁੰਦੀਆਂ ਨੇ। ਔਰ ਸਾਡੇ ਕੋਲ ਗਰ ਗੇਅਰ ਦੀ ਮੇਨ ਜਿਹੜੀ ਕਹਿੰਦੇ ਨਾ ਐਕਸਪਰਟੀਜ਼, ਕਈ ਤੀਹ ਚਾਲੀ ਸਾਲਾਂ ਦਾ ਐਕਸਪਰਟੀਜ਼ ਜਿਹੜੀ ਗੇਅਰ ਦੀ ਹੈਗੀ ਹੈ, ਜੋ ਮੇਨ ਇਹਦਾ ਹਾਰਟ ਹੈ, ਉਹ ਮੇਨ ਚੀਜ਼ ਹੈਗੀ ਹੈ ਸਰ।
ਮਤਲਬ ਕਿ ਕਈ ਵਾਰੀ ਦੇਖਿਆ ਗਿਆ ਗੇਅਰ ਹੀ ਜ਼ਿਆਦਾ ਖਰਾਬ ਹੁੰਦਾ ਹੈਗਾ ਮਸ਼ੀਨ ਦਾ।
ਸਰ ਮਕੈਨੀਕਲ ਸੀਲਸ ਆ ਗਈਆਂ ਨੇ ਅੱਜ ਕੱਲ੍ਹ, ਲੁਬਰੀਕੇਸ਼ਨਸ ਹੋ ਗਈਆਂ ਨੇ, ਆਟੋਮੈਟਿਕ ਲੁਬਰੀਕੇਸ਼ਨਸ ਆ ਗਿਆ। ਇੰਡਸਟਰੀ ਤਾਂ ਬਹੁਤ ਉੱਪਰ ਲੈਵਲ 'ਤੇ ਜਾ ਰਹੀ ਹੈਗੀ ਹੈ, ਲੇਕਿਨ ਜੋ ਚੱਲਣਾ ਹੈਗਾ ਆਪਣਾ ਖੇਤਾਂ ਦੇ ਵਿੱਚ ਜਾ ਕੇ ਜਦੋਂ ਰੋਅ ਚੱਲਣੀ ਹੈ ਮਸ਼ੀਨ ਨੇ, ਮਸ਼ੀਨ ਦੀ ਤਾਂ ਵਰਤੋਂ ਜਿੰਨੀ ਜ਼ਿਆਦਾ ਹੋਏਗੀ ਉਨੀ ਉਹਦੀ ਵੀਅਰ ਐਂਡ ਟੇਅਰ ਹੋਣੀ ਹੈ। ਐਂਡ ਦੇ ਵਿੱਚ ਤਾਂ ਮਸ਼ੀਨ ਨੇ ਹੀ ਆਪਣੀ ਦਿਖਾਉਣੀ ਹੈ ਪ੍ਰੋਡਕ ਪ੍ਰੋਡਕਟੀਵਿਟੀ ਵੀ ਉਹ ਮਸ਼ੀਨ ਕਿਸ ਲੈਵਲ 'ਤੇ ਕੰਮ ਕਰ ਰਹੀ ਹੈਗੀ ਹੈ। ਸੋ ਮਸ਼ੀਨ ਦਾ ਜਦੋਂ ਐਕਚੁਅਲ ਜਿਹੜੀ ਅਸੀਂ ਕਹਿੰਦੇ ਨਾ ਟੈਸਟਿੰਗ ਹੁੰਦੀ ਹੈ, ਉਹ ਖੇਤਾਂ ਦੇ ਵਿੱਚ ਨਿਕਲ ਕੇ ਆਉਂਦੀ ਹੈ, ਜਦੋਂ ਕਿਸਾਨ ਆ ਕੇ ਫੀਡਬੈਕ ਦਿੰਦਾ ਵੀ ਤੁਹਾਡੀ ਮਸ਼ੀਨ ਲਿੱਤੀ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਅਸੀਂ ਪ੍ਰੋਡਕਟ ਚਾਹੇ ਇੱਕ ਪੀਸ ਦਈਏ ਕਿਸੇ ਨੂੰ ਇੱਕ ਡਿਸਟ੍ਰਿਕਟ ਦੇ ਵਿੱਚ, ਤਾਂ ਉਹ ਜਦੋਂ ਜਾਂਦਾ ਚਲਾਉਂਦਾ, ਉਹ ਸਾਨੂੰ ਫੀਡਬੈਕ ਦਿੰਦਾ, ਉਹ ਫੀਡਬੈਕ ਸਾਡਾ ਐਕਚੁਅਲ ਫੀਡਬੈਕ ਰਹਿੰਦਾ।
ਸੋ ਸਾਨੂੰ ਉਸ ਚੀਜ਼ ਦੀ ਕੋਨਫੀਡੈਂਟ ਆਉਂਦਾ ਵੀ ਇਹ ਕਲਾਇੰਟ ਸਾਡਾ ਜਾਂ ਫਾਰਮਰ ਸਾਡਾ ਜਿਹੜਾ ਕਸਟਮਰ ਨਹੀਂ ਹੈਗਾ, ਇਹ ਸਾਡਾ ਇੱਕ ਸਾਡਾ ਪਾਰਟ ਸਟੇਕ ਹੋਲਡਰ ਹੈ, ਜਿਹੜੀ ਸਾਡੀ ਕੰਪਨੀ ਚਲਾਉਣ ਦੇ ਵਿੱਚ ਸਾਨੂੰ ਸਪੋਰਟ ਕਰ ਰਿਹਾ ਹੈਗਾ, ਤਾਂ ਉਸ ਚੀਜ਼ ਦਾ ਬੈਨੀਫਿਟ ਮਿਲਦਾ ਹੈਗਾ।
ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸੁਪਰ ਸੀਡਰ ਨੂੰ ਦਿਖਾਇਆ ਜਾਵੇ ਇੱਕ ਵਾਰੀ। ਡਿਸਕ ਜਿਹੜੀ ਹੈਗੀ ਆ ਬਹੁਤ ਹੀ ਹਾਈ ਕੁਆਲਿਟੀ ਦੀ ਯੂਜ਼ ਕੀਤੀਆਂ ਗਈਆਂ ਨੇ, ਜਿਹੜੇ ਪਾਈਪਸ ਹੈਗੇ ਨੇ ਉਹ ਵੀ ਹਾਈ ਕੁਆਲਿਟੀ, ਮਤਲਬ ਕਿ ਹਰ ਚੀਜ਼ ਨੂੰ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਕਿਸਾਨ ਭਰਾ ਇੱਕ ਵਾਰੀ ਦੇਖੇ, ਪਹਿਲੀ ਕਹਿੰਦੇ ਨਾ first impression is last impression, ਉਹ ਵਾਲਾ ਕੰਮ ਕੋਸ਼ਿਸ਼ ਕੀਤੀ ਗਈ ਹੈਗੀ ਹੈ। ਸਾਹਿਲ ਜੀ, ਹੋਰ ਕੀ ਨਵੀਂ ਚੀਜ਼ ਹੈਗੀ ਆਪਣੇ ਕੋਲ? ਜਿਹੜੀ ਮਸ਼ੀਨਾਂ ਦੋ ਹੋਰ ਦਿਸ ਰਹੀਆਂ ਨੇ, ਇੱਕ ਸ਼ੂਗਰ ਕੇਨ
ਸ਼ੂਗਰ ਕੇਨ ਵੀਡਰ ਦਾ ਹੀ ਇਹ ਸਪੋਰਟਸ ਮਾਡਲ ਹੈ ਸਾਡਾ।
ਠੀਕ ਹੈ,
ਬੇਸਿਕਲੀ ਇੱਥੋਂ ਸਟਾਰਟ ਹੋਈ ਸੀ, ਇਹਨੇ ਸਾਨੂੰ ਯੂਪੀ ਦੇ ਵਿੱਚ ਬਹੁਤ ਅੱਛਾ ਕੰਮ ਦਿੱਤਾ। ਯੂਪੀ ਦਾ ਉਹ ਬੈਲਟ ਜਿਹੜੀ ਸੀਤਾਪੁਰ ਦੀ ਗੰਨੇ ਮਿਲ ਤੋਂ ਮਸ਼ਹੂਰ ਹੈ, ਉੱਥੇ ਕਾਫੀ ਅੱਛੀ ਗੰਨੇ ਮਿੱਲਾਂ ਹੈਗੀਆਂ ਨੇ। ਔਰ ਇਹਦੇ ਵਿੱਚ ਵੀਡਰ ਸਭ ਤੋਂ ਪਹਿਲੇ ਲਾਂਚ ਕੀਤਾ ਸੀਗਾ ਅਸੀਂ ਉੱਥੇ। ਵੀਡਰ ਥ੍ਰੀ ਰੋ, ਟੂ ਰੋ ਦੋਨੋਂ ਹੀ ਬੜੇ ਵਧੀਆ ਚੱਲੇ ਆ। ਗੰਨੇ ਦੇ ਨਾਲ ਨਾਲ ਇਹ ਮੱਕੀ ਦੇ ਉੱਤੇ ਵੀ ਬੈਸਟ ਇਹਨੇ ਰਿਜ਼ਲਟ ਦਿੱਤਾ ਹੈ। ਕਪਾਸ ਦੇ ਉੱਤੇ ਵੀ ਚੱਲਦਾ ਹੈ ਜਿਹੜਾ ਕਾਟਨ ਦੀ ਬੈਲਟ ਦੇ ਉੱਤੇ, ਲੇਕਿਨ ਜ਼ਿਆਦਾਤਰ ਲੋਕਾਂ ਨੇ ਗੰਨੇ ਦੇ ਉੱਤੇ ਜ਼ਿਆਦਾ ਪਸੰਦ ਕੀਤਾ ਹੈ। ਔਰ ਸਾਡੇ ਜਿਹੜੇ ਡੀਲਰਸ ਨੇ ਉਹਨਾਂ ਕੋਲੋਂ ਕਈ ਵਾਰ ਤਾਂ ਮਤਲਬ ਵੀਡਰ ਦੀ ਬੁਕਿੰਗ ਵਾਸਤੇ ਕਾਫੀ ਜ਼ਿਆਦਾ ਰਸ਼ ਪੈਂਦਾ ਵੀ ਸਾਨੂੰ ਬੁਕਿੰਗ ਕਰਾ ਦਿਓ, ਸਾਨੂੰ ਵੀਡਰ ਜਦੋਂ ਮਰਜ਼ੀ ਦੇ ਦਿਓ, ਸਾਡੀ ਬੁਕਿੰਗ ਕਰ ਲਓ।
ਬੁਕਿੰਗ
ਮਤਲਬ ਇੱਦਾਂ ਦੀ ਡਿਮਾਂਡ ਆ ਜਾਂਦੀ ਜਦੋਂ ਟਾਈਮ ਆਉਂਦਾ। ਹੁਣ ਵੀ ਮਾਰਨਿੰਗ।
ਮਤਲਬ ਕਿ ਕੋਈ ਇਸ ਤਰ੍ਹਾਂ ਦਾ ਫੀਡਬੈਕ ਕਿਸਾਨਾਂ ਵੱਲੋਂ ਜਿਹੜਾ ਕੋਈ ਲੈ ਗਿਆ ਹੋਵੇ, ਉਹਨੇ ਨਾਲ ਦੇ ਹੀ ਕਿਸੇ ਆਪਣੇ ਭਰਾ ਨੂੰ ਕਿਹਾ ਹੋਵੇ ਵੀ ਇੱਥੋਂ ਜਾ ਕੇ ਮਸ਼ੀਨਰੀ ਲਓ, ਟੈਕਨੋਲੋਜੀ ਵਧੀਆ ਹੈਗੀ।
ਤੁਹਾਨੂੰ ਮੈਂ ਇੱਕ ਬੜੀ ਵਧੀਆ ਗੱਲ ਦੱਸਾਂ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਕਰ ਰਹੇ ਹਾਂ, ਪੰਜਾਬ 'ਚ ਸਾਡਾ ਕੋਈ ਡੀਲਰ ਨਹੀਂ ਹੈ, ਜਿੰਨਾ ਕਿਸਾਨ ਬੇਸ ਹੀ ਹੈ ਸਾਰਾ।
ਬਹੁਤ ਬਹੁਤ ਸੁਣਨ ਵਾਲੀ ਗੱਲ ਹੈ ਵੀ ਪੰਜਾਬ ਦੀ ਕੰਪਨੀ ਔਰ ਐਗਰੀਕਲਚਰ ਯੂਨਿਟ ਦੇ ਪ੍ਰੋਡਕਟ ਬਣਾ ਰਹੀ ਹੈ ਤੇ ਪੰਜਾਬ ਦਾ ਜਿਹੜਾ ਭਾਈਚਾਰਾ ਉਹ ਇਹਨੂੰ ਪਰਚੇਜ਼ ਨਹੀਂ ਕਰ ਰਿਹਾ, ਲੇਕਿਨ ਬਾਹਰ ਜਿਹੜੀ ਪਰਚੇਜ਼ਿੰਗ ਬਹੁਤ ਜ਼ਿਆਦਾ ਹੈਗੀ ਹੈ।
ਨਹੀਂ, ਪਰਚੇਜ਼ ਹੋ ਰਿਹਾ ਜੀ। ਮੇਰੇ ਕਹਿਣ ਦਾ ਮਤਲਬ ਸਾਨੂੰ ਡੀਲਰ ਦੀ ਲੋੜ ਨਹੀਂ ਪਈ, ਕਿਉਂਕਿ ਪੰਜਾਬ 'ਚ ਡਾਇਰੈਕਟ ਕਿਸਾਨ ਆਉਂਦਾ, ਕਿਸਾਨ ਕਿਸਾਨ ਆਉਂਦਾ।
ਅੱਛਾ, ਮਤਲਬ ਕਿ ਪਰਸਨਲੀ ਤੌਰ ਤੇ ਜੇ ਡਾਇਰੈਕਟ ਡੀਲ ਹੋ ਰਹੀ ਹੈ। ਓਕੇ
ਇਹਦਾ ਜਿਹੜਾ ਵੀ ਸੁਧਰਿਆ ਹੋਇਆ ਰੂਪ ਜਿਹੜਾ ਮੈਂ ਤੁਹਾਨੂੰ ਦਿਖਾਇਆ, ਇਹ ਇਹਦਾ ਅਲੱਗ ਬੈਨੀਫਿਟ, ਉਹਦਾ ਅਲੱਗ ਬੈਨੀਫਿਟ ਆ। ਉਹ ਸਾਰਾ ਕਿਸਾਨ ਭਰਾਵਾਂ ਦੀ ਫੀਡਬੈਕ ਤੋਂ ਬਾਅਦ ਬਣਿਆ।
okay okay
ਮਤਲਬ ਜੇ ਮੈਂ ਤਰਨਤਾਰਨ ਸਾਹਿਬ ਦੀ ਤੁਹਾਡੇ ਨਾਲ ਗੱਲ ਕੀਤੀ, ਜਿੱਥੇ ਸ਼ੂਗਰ ਕਰਨ ਮਿਲ ਹੈਗੀਆਂ, ਰੋਪੜ ਹੈਗੀਆਂ ਜਾਂ ਹਿਮਾਚਲ ਦੇ ਬਾਰਡਰ 'ਤੇ ਊਨਾ ਸਾਈਡ ਗਏ ਨੇ ਵੀਡਰ, ਉਹ ਇਸੇ ਕਰਕੇ ਗਏ, ਇੱਕ ਕਿਸਾਨ ਦੇ ਇੱਕ ਪਿੰਡ 'ਚ ਗਿਆ ਜਿਹੜਾ ਤੁਸੀਂ ਕੁਐਸਚਨ ਪੁੱਛਿਆ, ਅਤੇ ਉਹ ਅੱਗੋਂ ਦੀ ਅੱਗੋਂ ਰੈਫਰੈਂਸ 'ਤੇ ਆਇਆ, ਰੈਫਰੈਂਸ ਟੂ ਰੈਫਰੈਂਸ ਆਇਆ, ਲੋੜ ਹੀ ਨਹੀਂ ਪਈ ਐਕਚੁਅਲੀ।
reference to reference ਹੈਗਾ, ਯਾਨੀ ਕਿ ਆਪਾਂ ਨੂੰ ਡੀਲਰ ਬਣਾਉਣ ਦੀ ਲੋੜ ਹੀ ਨਹੀਂ ਪਈ ਅੱਗੇ।
ਫਿਰ ਉਹ ਫਿਰ ਹੋ ਜਾਂਦਾ ਸੀਗਾ ਵੀ ਵੀ ਜੇ ਡਾਇਰੈਕਟ ਸੇਲ ਆ ਰਹੀ ਹੈਗੀ ਹੈ। ਹੁਣ ਪੰਜਾਬ ਸਰਕਾਰ ਵੀ ਇਹਨੂੰ ਪ੍ਰਮੋਟ ਕਰ ਰਹੀ ਜੀ, ਹੁਣੇ ਐਪਲੀਕੇਸ਼ਨਸ ਨਿਕਲੀਆਂ ਹੋਈਆਂ ਇਹਦੀਆਂ, ਇਸ ਟਾਈਮ ਇਹਦੀ ਸਬਸਿਡੀ ਚੱਲ ਰਹੀ ਹੈਗੀ ਹੈ ਜੀ, ਔਰ ਸਬਸਿਡੀ 'ਤੇ ਜਾ ਰਿਹਾ ਹੈਗਾ। ਲਾਸਟ ਈਅਰ ਹਰਿਆਣੇ ਨੇ ਬਹੁਤ ਅੱਛੀ ਸਬਸਿਡੀ ਕੱਢੀ ਸੀ, ਹੁਣ ਵੀ ਸ਼ਾਇਦ ਅੱਗੇ ਆਉਣ ਵਾਲੇ ਸੀਜ਼ਨ 'ਚ ਕੱਢੀ ਜਾਵੇ, ਅਤੇ ਯੂਪੀ ਦੇ ਵਿੱਚ ਤਾਂ ਸਟਾਰਟ ਹੋ ਗਈਆਂ ਐਪਲੀਕੇਸ਼ਨ ਲੱਗਣੀਆਂ। ਸੋ ਇਹਦੀ ਡਿਮਾਂਡ ਰਹਿੰਦੀ ਇਸ ਤਰ੍ਹਾਂ ਦਾ।
ਚਲੋ, ਬਹੁਤ ਹੀ ਵਧੀਆ ਗੱਲ ਹੈਗੀ ਹੈ। ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਪਰਮ ਐਗਰੋ ਦਾ ਜਿਹੜਾ ਸਟਾਲ ਲੱਗਿਆ ਹੋਇਆ ਹੈਗਾ, ਬਹੁਤ ਹੀ ਓਪਨ ਦੇ ਵਿੱਚ ਲੱਗਿਆ ਹੈਗਾ। ਮਸ਼ੀਨਰੀ ਜਿਹੜੀ ਹਾਈ ਟੈਕ ਹੈਗੀ ਹੈ, ਟੈਕਨੋਲੋਜੀ ਬਹੁਤ ਅੱਛੀ ਹੈਗੀ ਇਹਨਾਂ ਦੀ, ਤੇ ਕਿਸਾਨ ਭਰਾਵਾਂ ਦੇ ਲਈ ਜੇ ਆਪਾਂ ਗੱਲ ਕਰਦੇ ਹਾਂ ਬਹੁਤ ਹੀ ਉਮਦਾ ਤਕਨੀਕ ਜਿਹੜੀ ਹੈਗੀ ਆ ਕੰਪਨੀ ਵੱਲੋਂ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਭਾਜੀ, ਹੋਰ ਆਪਾਂ ਕਿਸੇ ਨਾਲ ਗੱਲ ਕਰ ਸਕਦੇ ਹਾਂ ਵੀ ਛੋਟੀ ਮੋਟੀ ਕੋਈ ਚੀਜ਼ ਆਪਾਂ?
ਸਾਡੇ ਨਾ ਟੈਕਨੀਕਲ ਜਿਹੜੇ ਮੇਨ ਹੈੱਡ ਵੀ ਹੈ, ਉਹ ਸਾਡੇ ਮਤਲਬ ਕਿ ਮੇਨ ਜਿਹੜੇ ਕਹਿ ਸਕਦੇ ਹੋ ਜਿਹੜੀ ਸਾਰੀ ਦੇਖਦੇ ਕੰਪਨੀ ਹਰਚਰਨ ਜੀ ਨੇ।
ਠੀਕ ਹੈ, ਹਰਚਰਨ ਜੀ, ਤੇ ਮੇਰੇ ਨਾਲ ਹਰਚਰਨ ਜੀ ਨੇ। ਸਾਹਿਲ ਜੀ ਤੋਂ ਬਾਅਦ ਹਰਚਰਨ ਜੀ, ਸਵਾਗਤ ਤੁਹਾਡਾ ਸਾਡੇ ਚੈਨਲ 'ਤੇ। ਪਰਮ ਐਗਰੋ ਜਿਹੜੀ ਹੈਗੀ ਹੈ ਬਹੁਤ ਪੁਰਾਣੀ ਫਰਮ ਹੈਗੀ ਹੈ ਔਰ ਹਮੇਸ਼ਾ ਤੋਂ ਹੀ ਕਿਸਾਨ ਭਰਾਵਾਂ ਨੂੰ ਨਵੀਂ ਨਵੀਂ ਤਕਨੀਕ ਨਾਲ ਜਾਣੂ ਕਰਾਉਂਦੀ ਹੈਗੀ, ਤੇ ਕੁਛ ਨਾ ਕੁਛ ਅੱਛਾ ਕਰਨ ਦੀ ਕੋਸ਼ਿਸ਼ ਕਰਦੀ ਹੈਗੀ ਹੈ। ਟੈਕਨੀਕਲ ਜੇ ਗੱਲ ਕੀਤੀ ਜਾਵੇ, ਕਿਸਾਨ ਭਰਾਵਾਂ ਨੂੰ ਤੁਸੀਂ ਕਿਸ ਤਰ੍ਹਾਂ ਉਹਨਾਂ ਦਾ ਹਾਰਟ ਨੂੰ, ਦਿਲ ਨੂੰ ਛੂਹੋਗੇ?
ਟੈਕਨੀਕਲੀ ਕਿ ਜੇ ਦੇਖਿਆ ਜਾਵੇ, ਜੇ ਕੋਈ ਵੀ ਇੰਪਲੀਮੈਂਟ ਅਸੀਂ ਸੁਧਾਰ ਕਰ ਰਹੇ ਹਾਂ ਜਾਂ ਕੋਈ ਵੀ ਨਵਾਂ ਲੋਂਚ ਕਰ ਰਹੇ ਹਾਂ, ਉਹਦੀਆਂ ਅਸੀਂ ਪਹਿਲਾਂ ਸੋਲਿਡ ਵਰਕ 'ਤੇ ਡਰਾਇੰਗਾਂ ਤਿਆਰ ਕਰਦੇ ਹਾਂ। ਫਿਰ ਉਸ ਤੋਂ ਬਾਅਦ ਬਣਨ ਤੋਂ ਬਾਅਦ ਉਹਦੀ ਟੈਸਟਿੰਗ ਵਗੈਰਾ ਫੀਲਡ 'ਚ ਉਹ ਪ੍ਰੋਪਰ ਕੀਤੀ ਜਾਂਦੀ ਹੈ।
ਤੇ ਕਿਸਾਨ ਭਰਾਵਾਂ ਨੂੰ ਕੀ ਕਹੋਗੇ ਤੁਸੀਂ?
ਕਿਸਾਨ ਭਰਾਵਾਂ ਨੂੰ ਇਹੀ ਬਸ ਵੀ ਪਰਮ ਰੂਟਾਵੇਟਰ ਜਿਹੜੇ ਇੰਪਲੀਮੈਂਟ ਬਣ ਰਹੇ ਨੇ ਸਾਡੇ, ਉਹਨਾਂ ਨੂੰ ਵੱਧ ਤੋਂ ਵੱਧ ਲਓ ਅਤੇ
ਮਤਲਬ ਕਿ ਇਹ ਇੱਕ ਦੂਸਰੇ ਨੂੰ ਵੀ ਦੱਸੋ।
ਅੱਗੇ ਹਾਂ ਦੱਸੋ, ਹਾਂ ਦੱਸਣ।
ਠੀਕ ਹੈ। ਤੇ ਸਾਹਿਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿਸਾਨ ਭਰਾਵਾਂ ਨੂੰ?
ਅਸੀਂ ਤਾਂ ਕਿਸਾਨ ਭਰਾਵਾਂ ਨੂੰ ਇਹ ਰਿਕੁਐਸਟ ਕਰਨਾ ਚਾਹਾਂਗੇ ਵੀ ਜਦੋਂ ਵੀ ਤੁਸੀਂ ਕੋਈ ਸੰਦ ਲੈਂਦੇ ਹੋ, ਮਸ਼ੀਨਰੀ ਲੈਂਦੇ ਹੋ, ਇੱਕ ਵਾਰ ਸਾਡੀ ਫੈਕਟਰੀ ਵਿਜ਼ਿਟ ਕਰੋ। ਤੁਹਾਨੂੰ ਫੈਕਟਰੀ ਵਿਜ਼ਿਟ ਕਰਕੇ ਕਾਫੀ ਚੀਜ਼ਾਂ ਦਾ ਪਤਾ ਲੱਗੇਗਾ ਵੀ ਅਸੀਂ ਪੇਂਟ ਦੀ ਜਿਹੜੀ ਕੁਆਲਿਟੀ ਉਹਦੇ 'ਚ ਕਿੱਦਾਂ ਕੰਮ ਕਰਦੇ ਹਾਂ, ਕਿਉਂਕਿ ਅੱਜ ਦੀ ਡੇਟ 'ਚ ਤਕਨੀਕ ਹਰ ਮਸ਼ ਕੰਪਨੀ ਬਣਾ ਰਹੀ ਹੈ, ਸਾਰੀ ਚੀਜ਼ਾਂ ਵਧੀਆ ਲੈਵਲ 'ਤੇ ਯੂਜ਼ ਕੀਤੀਆਂ ਜਾ ਰਹੀਆਂ। ਐਕਚੁਅਲੀ ਕੀ ਹੁੰਦਾ, ਉਹਦੇ 'ਚ ਜਿਹੜਾ ਸੁਧਾਰ ਆਉਂਦਾ ਉਹ ਫੀਡਬੈਕ ਨਾਲ ਆਉਂਦਾ। ਜਿੰਨਾ ਫੀਡਬੈਕ ਜ਼ਿਆਦਾ ਆਏਗਾ, ਅਸੀਂ ਉਨਾ ਸੁਧਾਰ ਕਰਦੇ ਰਹਾਂਗੇ। ਇੱਕ ਪੇਚ ਲੱਗਣ ਤੋਂ ਲੈ ਕੇ ਇੱਕ ਮਸ਼ੀਨ ਤਿਆਰ ਹੋਣ ਤੱਕ, ਡਿਲੀਵਰੀ ਹੋਣ ਤੱਕ ਦਾ ਜੋ ਪ੍ਰੋਸੈਸ ਰਹਿੰਦਾ, ਉਹ ਪ੍ਰੋਸੈਸ ਜਦੋਂ ਪਤਾ ਹੁੰਦਾ ਕਿਸਾਨ ਭਰਾ ਨੂੰ ਵੀ ਮੈਨੂੰ ਇੰਨੇ ਦਿਨ 'ਚ ਇੰਨੀ ਡਿਲੀਵਰੀ ਮਿਲ ਜਾਣੀ, ਆਹ ਪੇਂਟ ਮੈਨੂੰ ਆ ਗਿਆ, ਆਹ ਮੇਰੀ ਕੁਆਲਿਟੀ ਆ ਗਈ, ਉਹ ਤਸੱਲੀ ਹੁੰਦੀ, ਉਹ ਸੈਟਿਸਫੈਕਸ਼ਨ ਹੁੰਦੀ।
ਮਤਲਬ ਕਿ ਕੁਆਲਿਟੀਜ਼ ਨੂੰ ਲੈ ਕੇ ਕੋਈ ਸਮਝੌਤਾ ਨਹੀਂ, ਸਿੱਧੀ ਜੇ ਆਪਾਂ ਗੱਲ ਕਰੀਏ ਤਾਂ।
ਜੀ ਜੀ ਬਿਲਕੁਲ।
ਠੀਕ ਹੈ, ਚਲੋ ਇਹ ਹੈਗੀ ਪਰਮ ਐਗਰੋ, ਜਿਹੜਾ ਅਸੀਂ ਤੁਹਾਨੂੰ ਸਾਰੀ ਮਸ਼ੀਨਰੀ, ਸਾਰੀ ਨਵੀਂ ਤਕਨੀਕ ਨਾਲ ਜਾਣੂ ਕਰਾਇਆ ਹੈਗਾ। ਅਸੀਂ ਹੋਰ ਵੀ ਇਸ ਤਰ੍ਹਾਂ ਦੀ ਟੈਕਨੀਕਲ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ। ਤੁਸੀਂ ਦੇਖਦੇ ਰਹੋ live Tej channel.